ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਨਾਲ ਅਸੀਂ ਵੀ ਵਧੀਆ ਠੀਕ ਠਾਕ ਹਾਂ ਜੀ, ਚੜ੍ਹਦੀ ਕਲਾ 'ਚ ਹੀ ਹਾਂ। ਲੋ ਜੀ, ਅੱਜ ਆਪਾਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ ਹਾਂ। ਉਹ ਵੀਡੀਓ ਹੈਗੀ ਹੈ ਜੀ ਅਖਬਾਰ ਤੇ। ਜਿਵੇਂ ਕਿ ਜੀ ਹੁਣ ਆਪਣੇ ਘਰਾਂ ਵਿੱਚ ਵੇਸਟ ਅਖਬਾਰ ਪਏ ਹੁੰਦੇ ਨੇ, ਉਹਨਾਂ ਨੂੰ ਆਪਾਂ ਰੱਦੀ ਸਮਝ ਕੇ ਵੇਚ ਦਿੰਦੇ ਆ। ਇਹਨਾਂ ਤੋਂ ਆਪਾਂ ਬਹੁਤ ਹੀ ਵਧੀਆ ਤੇ ਕਮਾਲ ਦੀ ਬਹੁਤ ਹੀ ਘੈਂਟ ਚੀਜ਼ ਬਣਾਵਾਂਗੇ। ਜਿਹੜੀ ਚੀਜ਼ ਬਣੂਗੀ ਤੁਹਾਡੇ ਰੋਜ਼ਾਨਾ ਕੰਮ ਆਉਣ ਵਾਲੀ ਚੀਜ਼ ਆ ਉਹ। ਤੇ ਚਲੋ ਜੀ, ਸਟਾਰਟ ਕਰਦੇ ਆਪਾਂ। ਇਹ ਹੈਗਾ ਜੀ ਆਪਣਾ ਡਬਲ ਅਖਬਾਰ, ਠੀਕ ਹੈ ਜੀ। ਅਖਬਾਰ ਮਤਲਬ ਕਿ ਕੋਈ ਵੀ ਰੱਦੀ ਪੁਰਾਣੇ ਤੋਂ ਪੁਰਾਣਾ ਅਖਬਾਰ ਹੋਵੇ, ਇਹਨੂੰ ਆਪਾਂ ਇਦਾਂ ਫੋਲਡ ਕਰ ਲੈਂਦੇ ਹਾਂ, ਠੀਕ ਹੈ ਜੀ। ਇਦਾਂ ਫੋਲਡ ਕਰਕੇ ਜੀ ਹੁਣ ਇਹਨੂੰ ਆਪਾਂ ਨੀਚੇ ਧਰ ਲੈਂਦੇ ਹਾਂ। ਜਿਹੜਾ ਆਹ ਵਾਲਾ ਇਹਦਾ ਅੱਧ ਪਾ ਲੈਂਦੇ ਹਾਂ, ਮਤਲਬ ਕਿ ਇਦਾਂ ਫੋਲਡ ਕਰਕੇ ਅੱਧ ਪਾ ਲੈਂਦੇ ਹਾਂ, ਅੱਧੇ ਤਾਂ ਪਿਆ ਹੋਇਆ, ਠੀਕ ਹੈ ਜੀ। ਹੁਣ ਜਿਹੜਾ ਆਹ ਵਾਲਾ ਹਿੱਸਾ ਸਾਰਾ ਇੱਧਰ ਆਹ ਚੀਜ਼ ਤੇ ਵਿਚਾਲੇ ਇਹ ਤੇ ਲਾਵਾਂਗੇ ਜੀ ਆਪਾਂ ਫੈਵੀਕੋਲ। ਲਓ ਜੀ, ਇਹ ਜਿਹੜਾ ਮਤਲਬ ਕਿ ਆਪਣਾ ਫੈਵੀਕੋਲ ਹੈ, ਇਹ ਅਖਬਾਰ ਨੂੰ ਆਪਾਂ ਜਮੀ ਮਤਲਬ ਕਿ ਬਿਲਕੁਲ ਚਿਪਕਾ ਦਿੰਦੇ ਹਾਂ। ਅਖਬਾਰ ਆਪਣਾ ਬਿਲਕੁਲ ਚਿਪਕ ਗਿਆ ਨਾਲ, ਠੀਕ ਹੈ ਜੀ। ਹੁਣ ਆਪਾਂ ਨੇ ਕੀ ਕਰਨਾ ਜੀ, ਜਿਹੜਾ ਆਪਣਾ ਇੱਧਰਲਾ ਪਾਸਾ ਮਤਲਬ ਕਿ ਚੌੜਾਈ ਵਾਲਾ, ਜਿਹੜਾ ਘੱਟ ਚੌੜਾਈ ਵਾਲਾ ਪਾਸਾ, ਇੱਧਰੋਂ ਆਪਾਂ 2 ਇੰਚ ਇੱਧਰੋਂ ਇੰਨਾ ਆਪਾਂ ਫੋਲਡ ਕਰ ਲੈਣਾ। ਲਓ ਜੀ, ਬਾਕੀ ਜਿਹੜਾ ਆਹ ਵਾਲਾ ਹਿੱਸਾ ਇਹਦੇ ਉੱਤੇ ਆਪਾਂ ਇਦਾਂ ਕਰਕੇ ਇਹਨੂੰ ਚਿਪਕਾ ਦੇਣਾ ਫੈਵੀਕੋਲ ਨਾਲ। ਇਹ ਤੇ ਵੀ ਆਪਾਂ ਫੈਵੀਕੋਲ ਲਗਾ ਲਾਂਗੇ, ਜਿਹੜਾ ਇਹ ਆਪਸ ਦੇ ਵਿੱਚ ਅਟੈਚਮੈਂਟ ਹੋਈ, ਠੀਕ ਹੈ ਜੀ। ਲਓ ਜੀ, ਇਹ ਤੇ ਫੈਵੀਕੋਲ ਲਗਾ ਲੈਂਦੇ ਹਾਂ। ਚਿਪਕ ਗਿਆ। ਹੁਣ ਜਿਹੜਾ ਇਹਦਾ ਉੱਪਰ ਵਾਲਾ ਪਾਸਾ ਹੈ, ਠੀਕ ਹੈ ਜੀ, ਇਹਨੂੰ ਆਪਾਂ ਅੰਦਰ ਨੂੰ ਫੋਲਡ ਕਰਨਾ ਹੈ। ਇੱਦਾਂ ਦੇਖਣਾ ਜਿਹੜੇ ਪਾਸੋਂ ਵੀ ਖੁੱਲੂਗਾ ਨਾ ਉੱਪਰਲਾ ਪਾਸਾ, ਇਹਦਾ ਅੰਦਰ ਨੂੰ ਆਪਾਂ ਫੋਲਡ ਕਰਨਾ। ਇਹ ਆਪਾਂ ਕਰਨਾ ਹੈ। ਜੇ ਤੁਸੀਂ 1-1 ਇੰਚ ਕਰਨਾ ਚਾਹੁੰਦੇ ਹੋ ਤਾਂ 1-1 ਇੰਚ ਫੋਲਡ ਕਰ ਸਕਦੇ ਹੋ ਅੰਦਰ ਨੂੰ। ਜੇ 1.5-1.5 ਇੰਚ ਕਰਨਾ ਚਾਹੁੰਦੇ ਹੋ ਤਾਂ 1.5 ਇੰਚ ਕਰ ਸਕਦੇ ਹੋ। ਪਹਿਲਾਂ ਇਹਦੀ ਤੈਅ ਲਗਾ ਲਓ ਚੰਗੀ ਤਰ੍ਹਾਂ, ਜਿੰਨਾ ਵੀ ਤੁਸੀਂ ਫੋਲਡ ਕਰਨਾ ਇੱਦਾਂ। ਲਓ ਜੀ, ਇਹਨੂੰ ਹੁਣ ਆਪਾਂ ਅੰਦਰ ਨੂੰ ਫੋਲਡ ਕਰ ਲੈਂਦੇ ਹਾਂ। ਫੋਲਡ ਕਰਕੇ ਫਿਰ
ਲੋ ਜੀ, ਇਹ ਪਾਸਾ ਆਪਾਂ ਅੰਦਰ ਨੂੰ ਫੋਲਡ ਕਰ ਲਿਆ ਤੇ ਹੁਣ ਜਿਹੜਾ ਆਪਣਾ ਇਹ ਵਾਲਾ ਪਾਸਾ ਹੈ, ਇਹਨੂੰ ਇਦਾਂ ਆਪਾਂ ਫੋਲਡ ਕਰਾਂਗੇ। ਇਦਾਂ ਫੋਲਡ ਕਰਕੇ ਜਿਹਦੀ ਚੰਗੀ ਤਰ੍ਹਾਂ ਤਹਿ ਲਗਾ ਲਵਾਂਗੇ, ਠੀਕ ਹੈ ਜੀ। ਹੁਣ ਇਹਨੂੰ ਆਪਾਂ ਇਦਾਂ ਖੋਲਾਂਗੇ ਤੇ ਇਹਦਾ ਇੰਨਾ ਹਿੱਸਾ, ਮਤਲਬ ਕਿ ਅੱਧਾ ਹਿੱਸਾ ਵਿੱਚ ਨੂੰ ਫੋਲਡ ਕਰਾਂਗੇ। ਲੋ ਜੀ, ਇਹਦੀ ਸ਼ੇਪ ਨਾਲ ਦੋਹੇ ਕੋਨਿਆਂ ਤੋਂ ਆਪਾਂ ਮੋੜ ਲਿਆ। ਹੁਣ ਇਹਨੂੰ ਆਪਾਂ ਨੀਚੇ ਰੱਖ ਲੈਂਦੇ ਆ, ਠੀਕ ਹੈ ਜੀ। ਲੋ ਜੀ, ਇਧਰੋਂ ਵੀ ਆਪਾਂ ਫੈਵੀਕੋਲ ਲਾ ਦਾਂਗੇ ਇਦਾਂ ਫੋਲਡ ਕਰਕੇ। ਫੋਲਡ ਕਰਕੇ ਨਾ ਇਹਦੇ ਉੱਪਰਲੇ ਪਾਸੇ ਆਪਾਂ ਫੈਵੀਕੋਲ ਲਗਾ ਦਾਂਗੇ।
ਇੰਨਾ ਹੀ ਹਿੱਸਾ ਆਪਾਂ ਇਹਦੇ ਉੱਤੇ ਇਦਾਂ ਫੋਲਡ ਕਰਕੇ ਇਹਨੂੰ ਚੰਗੀ ਤਰ੍ਹਾਂ ਇਹਦੇ ਨਾਲ ਅਟੈਚਮੈਂਟ ਕਰ ਦਿੰਦੇ ਆ। ਲਓ ਜੀ, ਇਦਾਂ ਕਰਕੇ ਇਹਨੂੰ ਆਪਾਂ ਚਿਪਕਾ ਲੈਂਦੇ ਆ। ਇਹਦੀ ਚੰਗੀ ਤਰ੍ਹਾਂ ਤਹਿ ਬਿਠਾ ਲੈਣਾ, ਜਿਹਦੇ ਨਾਲ ਇਹ ਖੁੱਲੇ ਨਾ ਲਿਫਾਫਾ ਆਪਣਾ। ਬੈਗ ਜੋ ਆਪਾਂ ਕੋਈ ਚੀਜ਼ ਵਗੈਰਾ ਪਾਉਣੀ ਹੁੰਦੀ ਹੈ, ਲਿਫਾਫੇ ਲੱਭਦੇ ਨਹੀਂ ਹੈਗੇ ਤੇ ਆਪਾਂ ਫਿਰ ਦੇਖਦੇ ਹਾਂ ਵੀ ਕਾਹ 'ਚ ਪਾਈਏ। ਆਪਾਂ ਉਹ ਵਾਲਾ ਬੈਗ ਤਿਆਰ ਕਰਦੇ ਹਾਂ, ਸ਼ਾਪਿੰਗ ਬੈਗ ਹੀ ਮੰਨ ਲਓ ਇਹ ਛੋਟਾ ਜਿਹਾ। ਲਓ ਜੀ, ਇਹਨੂੰ ਇਦਾਂ ਆਪਾਂ ਚੰਗੀ ਤਰ੍ਹਾਂ ਚਿਪਕਾ ਲਓ ਜੀ, ਇਹਦੇ ਨੇ ਇੱਕ ਆਪਾਂ ਨੇ ਦੋ ਪੀਸ ਲੈ ਲੈਣੇ ਨੇ ਇਹਦੇ ਤਣੀਆਂ ਲਗਾਉਣ ਨੂੰ। ਇਦਾਂ ਆਪਾਂ ਕੋਈ ਪੈਨ ਜਾਂ ਪੈਨਸਲ ਲੈ ਲੈਣੀ ਹੈ, ਇਹਨੂੰ ਇਦਾਂ ਕਰਕੇ ਆਪਾਂ ਫੋਲਡ ਕਰ ਲੈਣਾ। ਲਓ ਜੀ, ਇੱਥੇ ਲਗਾ ਦਵਾਂਗੇ ਆਪਾਂ ਫੈਵੀਕੋਲ, ਤਾਂ ਜੋ ਇਹ ਖੁੱਲੇ ਨਾ ਤਣੀ, ਆਪਣੀ ਤਣੀ ਵਧੀਆ ਬਣ ਕੇ ਰੈਡੀ ਹੋ ਜੇ। ਇਦਾਂ ਹੀ ਆਪਾਂ ਦੂਜੀ ਤਣੀ ਤਿਆਰ ਕਰ ਲਾਂਗੇ। ਲੋ ਜੀ, ਤਣੀਆਂ ਆਪਣੀਆਂ ਹੋ ਗਈਆਂ ਨੇ ਰੈਡੀ ਦੋਹੇ। ਹੁਣ ਆਪਾਂ ਨੇ ਕੀ ਕਰਨਾ ਜੀ, ਤਣੀਆਂ ਲਗਾਉਣ ਵਾਸਤੇ ਇੱਕ ਇਧਰੋਂ ਇਦਾਂ ਕਰਕੇ ਫੋਲਡ ਕਰ ਲੈਣੀ ਹੈ ਦੋਵੇਂ ਪਾਸੇ ਤਣੀਆਂ। ਇਹਦੇ ਤਣੀਆਂ ਤੇ ਆਪਾਂ ਨੇ ਇੱਥੇ ਫੈਵੀਕੋਲ ਲਗਾ ਲੈਣਾ ਦੋਵੇਂ ਪਾਸੇ ਅੰਦਰ ਚਿਪਕਾਉਣ ਵਾਸਤੇ। ਲੋ ਜੀ, ਹੁਣ ਤੁਹਾਨੂੰ ਤਣੀਆਂ ਲਗਾ ਕੇ ਫਿਰ ਤੁਹਾਨੂੰ ਦਿਖਾਉਂਦੇ ਆ। ਲੋ ਜੀ, ਦੇਖੋ ਆਪਣਾ ਕਿੰਨਾ ਵਧੀਆ ਸ਼ਾਪਿੰਗ ਬੈਗ ਬਣ ਕੇ ਰੈਡੀ ਹੋ ਗਿਆ। ਜੇ ਤੁਸੀਂ ਵੱਡਾ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਵੱਡਾ ਅਖਬਾਰ ਮਤਲਬ ਕਿ ਯੂਜ਼ ਕਰਕੇ ਇਦਾਂ ਦਾ ਬੈਗ ਬਣਾ ਸਕਦੇ ਹੋ। ਹੁਣ ਇਹਦੇ ਵਿੱਚ ਜਿਵੇਂ ਕਿ ਆਪਾਂ ਨੇ ਕੋਈ ਥੋੜੀ ਛੋਟੀ ਮੋਟੀ ਕੋਈ ਚੀਜ਼ ਵਗੈਰਾ ਪਾ ਕੇ ਰੱਖਣੀ ਹੋਵੇ, ਇਹਦੇ ਵਿੱਚ ਪਾ ਕੇ ਰੱਖ ਸਕਦੇ ਹਾਂ, ਜਾਂ ਮਤਲਬ ਕਿ ਬਾਜ਼ਾਰ ਵਗੈਰਾ ਛੋਟੀ ਮੋਟੀ ਚੀਜ਼ ਪਾ ਕੇ ਇਹਦੇ ਵਿੱਚ ਲਿਜਾ ਸਕਦੇ ਹਾਂ, ਹਨਾ। ਇਦਾਂ ਕੋਈ ਵੀ ਚੀਜ਼ ਤੁਸੀਂ ਇਹਦੇ ਵਿੱਚ ਪਾ ਕੇ ਰੱਖ ਸਕਦੇ ਹੋ। ਦੇਖੋ ਆਪਣਾ ਕਿੰਨਾ ਵਧੀਆ ਸ਼ਾਪਿੰਗ ਬੈਗ ਬਣ ਕੇ ਰੈਡੀ ਹੋ ਗਿਆ ਤੇ ਬਿਲਕੁਲ ਸੌਖੇ ਤਰੀਕੇ ਨਾਲ। ਲੋ ਜੀ, ਇਹ ਸੀ ਆਪਣੀ ਅੱਜ ਦੀ ਛੋਟੀ ਜਿਹੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਨਾ। ਤੇ ਚਲੋ ਜੀ, ਮਿਲਾਂਗੇ ਕੱਲ੍ਹ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।